ਦੋਸਤੋ, ਸਭ ਨੇ ਇਹ ਪ੍ਰਯਾਸ ਸਲਾਹਿਆ ਹੈ ਕਿ ਪ੍ਰੈਸ ਵਿੱਚ ਕਿਤਾਬ ਜਾਣ ਤੋਂ ਪਹਿਲਾਂ ਉਹ ਜਿਹੜੇ ਰੂਪ 'ਚ ਅੱਜ ਇੱਥੇ ਵਿਚਾਰ ਚਰਚਾ ਹੋ ਰਹੀ ਹੈ, ਇਹ ਹੋ ਜੇ ਤਾਂ ਚੰਗੀ ਗੱਲ ਹੈ। ਜਿਹੜੇ ਹੋਰ ਭਾਸ਼ਾਵਾਂ ਦੇ ਪਬਲਿਸ਼ਰ ਹੈ, ਚਾਹੇ ਹਿੰਦੀ ਦੇ ਚਾਹੇ ਇੰਗਲਿਸ਼ ਦੇ ਹੈ, ਉਹ ਆਪਣੇ ਕੋਲ ਇੱਕ ਪੈਨਲ ਰੱਖਦੇ ਆ। ਉਹ ਪੈਨਲ ਦੇ ਵਿੱਚੋਂ ਕਿਤਾਬ ਜਦੋਂ ਯੈਸ ਹੋ ਕੇ ਆਉਂਦੀ ਹੈ ਤਾਂ ਫੇਰ ਉਹ ਕਿਤਾਬ ਛਾਪਦੇ ਆ। ਸਾਡੇ ਜਿਹੜਾ ਹੈਗਾ ਉਹ ATM ਦਾ ਪੈਨਲ ਰੱਖਿਆ ਹੋਇਆ ਪੰਜਾਬੀ 'ਚ, ਕਿ ਜਿੰਨੇ ਪੈਸੇ ਤੁਸੀਂ ਕਿਤਾਬ ਦੇ ਮੰਗੇ ਓਨੇ ਪਾ ਦਿਓ ਤੇ ਠੀਕ ਹੈ, ਕਿਤਾਬ ਤੁਹਾਡੀ ਛਪ ਜਾਏਗੀ। ਸੋ ਇਸ ਤਰ੍ਹਾਂ ਦਾ ਜਿਹੜਾ ਇਹਨਾਂ ਨੇ ਯਤਨ ਕੀਤਾ ਹੈ, ਇਹ ਬਹੁਤ, ਤੁਸੀਂ ਆਪ ਵੀ ਗੱਲ ਕੀਤੀ, ਬਹੁਤ ਸਲਾਹੁਣ ਵਾਲਾ ਹੈ। ਮੇਰੇ ਆਉਣ ਤੋਂ ਪਹਿਲਾਂ ਪਤਾ ਨਹੀਂ ਇਹਨਾਂ ਨੇ ਆਪ ਗੱਲ ਕੀਤੀ ਹੋਣੀ ਹੈ ਕਿ ਨਹੀਂ, ਆਪਣੇ ਸੁਮਨ ਨੇ ਮੈਨੂੰ ਕਹਿੰਦੇ ਸੀ ਕਿ ਮੇਰੀ ਇੱਥੇ ਜਿੰਨੀ ਤੋਂ ਜਿੰਨੀ ਧੌੜੀ ਲਹਿ ਜੇ ਤਾਂ ਚੰਗੀ ਗੱਲ ਹੈ, ਕਿਤਾਬ ਉਨੀ ਵਧੀਆ ਬਣ ਸਕਦੀ ਹੈਗੀ ਹੈ। ਸੋ ਚੰਗੀ ਗੱਲ ਹੈ ਕਿ ਧੌੜੀ ਵਾਲੀ ਗੱਲ ਤਾਂ ਭਾਵੇਂ ਨਹੀਂ ਕੀਤੀ, ਪਰ ਫਿਰ ਵੀ ਇਹਦੇ ਕੰਮ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਤੁਸੀਂ ਨੋਟ ਕਰਾਈਆਂ। ਇਸ ਪੱਖੋਂ ਜਿਹੜਾ ਹੈਗਾ ਅੱਜ ਦਾ ਜਿਹੜਾ ਸਾਰਾ ਕੁਝ ਵਿਚਾਰ ਚਰਚਾ ਹੋ ਰਹੀ ਹੈ, ਉਹ ਬੜੀ ਇੱਕ ਖੁਸ਼ੀ ਵਾਲੀ ਗੱਲ ਹੈ ਤੇ ਇੱਕ ਖੁਸ਼ਗਵਾਰ ਮਾਹੌਲ 'ਚ ਹੋ ਰਹੀ ਹੈਗੀ ਹੈ। ਦੂਜੀ ਗੱਲ ਕਿ ਗੱਲ ਇੱਥੇ ਹੋ ਵੀ ਰਹੀ ਸੀ ਕਿ ਗੀਤ ਦੇ ਬਾਰੇ ਜਿਹੜੀ ਸਾਡੇ ਪੰਜਾਬੀ ਸਾਹਿਤ ਦੇ ਵਿੱਚ ਕੋਈ ਚਰਚਾ ਚੱਲਦੀ ਹੈ, ਤਾਂ ਗੀਤ ਤਾਂ ਲਿਖੇ ਜਾ ਰਹੇ ਹੈ, ਪਰ ਗੀਤ ਨੂੰ ਅਕਾਦਮਿਕ ਪੱਧਰ ਤੇ ਤੇ ਗੀਤ ਨੂੰ ਸਾਹਿਤਕ ਪੱਧਰ ਤੇ ਉਹ ਸਥਾਨ ਨਹੀਂ ਮਿਲਿਆ, ਜਿਹੜਾ ਸਥਾਨ ਜਿਹੜਾ ਹੈ ਉਹ ਸਾਡੀਆਂ ਬਾਕੀ ਪੰਜਾਬੀ ਦੀਆਂ ਜਿਹੜੀਆਂ ਪੰਜਾਬੀ ਸਾਹਿਤ ਦੀਆਂ ਵਿਧਾਵਾਂ ਹੈ, ਉਹ ਸਥਾਨ ਮਿਲ ਰਿਹਾ। ਡਾਕਟਰ ਜੋਗਰਾਜ ਇਹ ਗੱਲ ਨੂੰ ਕਵਰ ਕਰਨਗੇ, ਕਿਉਂਕਿ ਮੈਂ ਉਹ ਤੇ ਆਪਣਾ ਅਜੇ ਉਹਦੇ ਉੱਤੇ ਸੋਚ ਹੀ ਰਿਹਾ, ਮੈਂ ਕਿ ਸਿੱਟੇ ਤੇ ਨਹੀਂ ਪੁੱਜਿਆ ਗਾ ਕਿ 80 ਤੇ 90 ਦਾ ਉਹ ਕਿਹੜਾ ਦੌਰ ਸੀ, ਜਿਹੜੇ ਦੌਰ ਦੇ ਵਿੱਚ ਆ ਕੇ ਸਾਡੇ ਕੋਲ ਜਿਹੜੀ ਇੱਕ ਨਵੀਂ ਕਵਿਤਾ ਜਾਂ ਇੱਕ ਵਿਚਾਰਧਾਰਕ ਕਵਿਤਾ ਜਾਂ ਇੱਕ ਵਿਚਾਰ ਵਾਲੀ ਜਿਹੜੀ ਕਵਿਤਾ ਹੈਗੀ ਹੈ, ਉਹ ਆ ਗਈ ਹੈ, ਜਿਹੜੀ ਹੁਣ ਵੀ ਲਿਖੀ ਜਾ ਰਹੀ ਹੈਗੀ ਹੈ। ਪਰ ਜਿਹੜਾ ਸਾਡਾ ਪ੍ਰਗੀਤ ਹੈ, ਉਹ ਕਿਉਂ ਖਤਮ ਹੋਇਆ?
ਜਿਹੜੀ ਪਰੰਪਰਾ ਸਾਡੇ ਕੋਲ ਸਾਹਿਤਕ ਗੀਤਾਂ ਦੀ, ਪ੍ਰੋਫੈਸਰ ਮੋਹਨ ਸਿੰਘ ਨੂੰ ਲਈਏ, ਧਨੀ ਰਾਮ ਚਾਤ੍ਰਿਕ ਨੂੰ ਲਈਏ, ਸ਼ਿਵ ਕੁਮਾਰ ਨੂੰ ਲਈਏ, ਪਾਤਰ ਨੂੰ ਲਈਏ, ਜਿਹੜੀ ਸਾਡੇ ਕੋਲ ਇਹ ਪਰੰਪਰਾ ਸੀ ਸਾਡੇ ਕੋਲੇ ਪ੍ਰਗੀਤ ਦੀ, ਉਹ ਪਰੰਪਰਾ ਸਾਡੇ ਅਕਾਦਮਿਕ ਤੇ ਸਾਹਿਤਕ ਖੇਤਰ ਦੇ ਵਿੱਚ ਆਪਣੇ ਤੌਰ ਤੇ ਦੇਖੀਏ ਤਾਂ ਉਹ ਅਲੋਪ ਹੀ ਹੋ ਚੁੱਕੀ ਹੈਗੀ ਹੈ। ਮੈਂ ਜਦੋਂ ਇਹ ਗੱਲ ਨੂੰ ਲਕੀਰ ਖਿੱਚਦਾ, ਮੇਰੇ ਕੋਲ ਤਿੰਨ ਕਿਤਾਬਾਂ ਆਈਆਂ ਹੋਈਆਂ ਸੀ ਉਹਦੀਆਂ ਗੀਤ ਦੇ ਉੱਤੇ, ਜਿਨ੍ਹਾਂ ਉੱਤੇ ਕੰਮ ਹੋਇਆ ਖੋਜ ਦਾ, ਉੱਤੇ ਮੈਂ ਚੌਥੀ ਲਿਖ ਕੇ ਬੈਠਾ ਹਾਂ। ਤੇ ਮੈਂ ਸੋਚ ਰਿਹਾ ਸੀ, ਦੇਖ ਰਿਹਾ ਸੀ ਕਿ ਜਿਹੜੀ ਇਹ ਲਕੀਰ ਖਿੱਚੀ ਗਈ ਕਿ ਗੀਤ ਬਿਲਕੁਲ ਇਹਦੇ ਵਿੱਚੋਂ ਉਡਾ ਦਿੱਤਾ ਜਾਵੇ, ਪ੍ਰਗੀਤ ਜਿਹੜਾ ਉਡਾ ਦਿੱਤਾ ਜਾਵੇ, ਤਾਂ ਜਿਹੜੀ ਸਾਡੀ ਹੁਣ ਦੀ ਕਵਿਤਾ ਲਿਖੀ ਜਾ ਰਹੀ ਹੈ ਉਹਨੂੰ ਕਿੰਨਾ ਕੁ ਰਿਸਪੌਂਸ ਮਿਲਦਾ, ਉਹ ਵੀ ਸਾਡੇ ਸਾਹਮਣੇ ਹੈ। ਪਰ ਜਿਹੜੀ ਗੀਤ ਦੇ ਵਿੱਚ ਇੱਕ ਤਰ੍ਹਾਂ ਦਾ ਇੱਕ ਇਹੋ ਜਿਹੀ ਲਕੀਰ ਖਿੱਚੀ ਗਈ ਕਿ ਜੇ ਗੀਤ ਲਿਖਣਾ ਤਾਂ ਤੁਸੀਂ ਬਾਜ਼ਾਰ ਦੇ ਮੁਤਾਬਕ ਲਿਖੋ, ਮੰਡੀ ਦੇ ਮੁਤਾਬਕ ਲਿਖੋ, ਜਿਹੜੀ ਕੁਝ ਮੰਡੀ ਚਾਹੁੰਦੀ ਹੈ ਜਾਂ ਤਾਂ ਉਹਦੇ ਮੁਤਾਬਕ ਲਿਖੋ, ਜਾਂ ਸਾਡੇ ਕੋਲ ਉਹ ਇੱਕ ਧਾਰਾ ਚੱਲ ਪਈ ਹੈਗੀ ਹੈ, ਤੇ ਨਹੀਂ ਫਿਰ ਸਾਹਿਤਕ ਤੌਰ ਤੇ ਸਾਡੇ ਗੀਤ ਦਾ ਕੋਈ ਮੁੱਲ ਨਹੀਂ ਪੈ ਰਿਹਾ ਹੈਗਾ। ਇਹ ਸੁਮਨ ਵਰਗੇ ਨਵੇਂ ਗੀਤਕਾਰਾਂ ਦੇ ਲਈ ਬਹੁਤ ਵੱਡਾ ਸੰਕਟ ਹੈ ਕਿ ਜੇ ਸਾਹਿਤਕ ਗੀਤਕਾਰੀ ਦੇ ਵਿੱਚ ਜੇ ਲੋਕ ਪੈਰ ਲਾਉਣਾ ਚਾਹੁੰਦੇ ਹੈ, ਪੈਰ ਜਮਾਉਣਾ ਚਾਹੁੰਦੇ ਹੈ, ਤਾਂ ਬਹੁਤ ਔਖਾ ਹੈਗਾ, ਕਿਉਂਕਿ ਜਿਹੜੀ ਸਾਡੀ ਮਾਰਕੀਟ ਹੈਗੀ ਹੈ ਉਹ ਹੋਰ ਪਾਸੇ ਹੀ ਜਾ ਰਹੀ ਹੈ, ਹੋਰ ਤਰ੍ਹਾਂ ਦੀ ਮੰਗ ਕਰਦੀ ਹੈ। ਜਦੋਂ ਕੋਈ ਗੀਤਕਾਰ ਕਿਸੇ ਕੰਪਨੀ ਵਿੱਚ ਜਾਂਦਾ ਹੈ, ਕੋਈ ਗਾਇਕ ਜਾਂਦਾ ਹੈ, ਤਾਂ ਉਹ ਕੰਪਨੀ ਫਿਰ ਡਿਕਟੇਟ ਕਰਦੀ ਹੈ ਵੀ ਇਹਦਾ ਆਹ ਕੁਝ ਹੋਣਾ ਚਾਹੀਦਾ। ਉਹ ਤੁਹਾਡੇ ਸ਼ਬਦ ਵੀ ਬਦਲ ਸਕਦੀ ਹੈਗੀ ਹੈ। ਉਹ ਸਾਰਾ ਕੁਝ ਜਿਹੜਾ ਹੈਗਾ ਉਹ ਕੰਪਨੀ ਕੇ ਆਪਣੇ ਬਾਜ਼ਾਰ ਨੂੰ ਦੇਖ ਕੇ ਜਿਹੜੀ ਹੈ ਉਹ ਬਦਲਦੀ ਹੈ। ਇਸ ਤਰ੍ਹਾਂ ਦੀ ਜਿਹੜੀ ਗੀਤਕਾਰੀ ਸਾਡੇ ਕੋਲੇ ਆਈ ਹੈ, ਉਹ ਸਾਡੇ ਲਈ ਇੱਕ ਚੈਲੰਜ ਵੀ ਹੈਗੀ ਹੈ ਤੇ ਉਹ ਇਹਦੇ ਲਈ ਸੁਮਨ ਲਈ ਵੀ ਵੱਡਾ ਇਹ ਚੈਲੰਜ ਹੈ। ਇੱਕ ਨਵੀਂ ਸਾਡੇ ਵਿੱਚ ਇਹ ਗੱਲ ਜਿਹੜੀ ਚੱਲ ਰਹੀ ਹੈ ਮਾਰਕੀਟ ਦੇ ਵਿੱਚ। ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਜਿਹੜਾ ਉਹ ਟ੍ਰੈਂਡ ਆ ਸਾਡਾ ਇਹ ਜੀ ਗੀਤਕਾਰੀ ਦਾ, ਜਿਹੜਾ ਸਾਡੀ ਮਾਰਕੀਟ ਦਾ ਆਇਆ ਹੋਇਆ ਟ੍ਰੈਂਡ, ਜਿਹੜਾ ਸਾਡੀ ਗੀਤਕਾਰੀ ਦੇ ਵਿੱਚ ਸਾਡੀਆਂ ਹੋਰ ਵਿਧਾਵਾਂ ਕਿਵੇਂ ਬਚ ਗਈਆਂ, ਸਾਡੀਆਂ ਹੋਰ ਵਿਧਾਵਾਂ ਕਿਵੇਂ ਬਚ ਗਈਆਂ। ਸਾਡੇ ਪੰਜਾਬੀ ਫਿਲਮਾਂ ਦੇ ਵਿੱਚ ਜਿਹੜੀ ਕਹਾਣੀ ਪੇਸ਼ ਕੀਤੀ ਜਾ ਰਹੀ ਹੈ, ਕਈ ਕਹਾਣੀਆਂ ਇਹ ਜਿਵੇਂ ਜਿਹੜੀਆਂ ਨਿਰੋਲ ਸਾਹਿਤਕ ਕਹਾਣੀਆਂ ਹੈਗੀਆਂ, ਪਰ ਉਹਨਾਂ ਦਾ ਟ੍ਰੈਂਡ ਵੀ ਸਾਡੀ ਅਜੋਕੀ ਜਿਹੜੀ ਗੀਤਕਾਰੀ ਚੱਲ ਰਹੀ ਹੈ ਮੰਡੀ ਦੀ, ਉਹਨਾਂ ਵਰਗਾ ਟ੍ਰੈਂਡ ਨਹੀਂ ਗਾ। ਸੋ ਸ਼ੁਕਰ ਹੈ ਕਿ ਸਾਡੀਆਂ ਜਿਹੜੀਆਂ ਬਾਕੀ ਜਿਹੜੀਆਂ ਵਿਧਾਵਾਂ ਹਨ ਉਹ ਬਚੀਆਂ ਹੋਈਆਂ ਹਨ। ਸੋ ਇੱਕ ਤਾਂ ਇਹਦੇ ਬਾਰੇ ਇਹ ਸੀ ਗੱਲ। ਦੂਜੀ ਗੱਲ ਹੈ ਕਿ ਠੀਕ ਹੈ ਕਿ ਉਹ ਸਾਹਿਤਕ ਗੀਤਕਾਰੀ ਨੂੰ ਉਸ ਤਰ੍ਹਾਂ ਦਾ ਰਿਸਪੌਂਸ ਨਹੀਂ ਮਿਲਦਾ ਗਾ ਜਿਹੜਾ ਕਿਸੇ ਵੇਲੇ ਸਾਡੇ ਕਵੀਆਂ ਕੋਲ ਮਿਲਦਾ ਸੀ। ਵੱਡਾ ਵੱਡਾ ਇਕੱਠ ਹੁੰਦਾ ਸੀ, ਕਵੀ ਦਰਬਾਰ ਹੁੰਦੇ ਸੀ, ਤਾਂ ਉਹ ਹੁਣ ਨਹੀਂ ਮਿਲਦਾ ਗਾ। ਸੋ ਇਹ ਤਾਂ ਨਾਲ ਇਹਦੇ ਗੱਲ ਇਹ ਸਮੱਸਿਆ ਸਾਡੇ ਕੋਲ ਉਹ ਤਾਂ ਨਾਲ ਖੜ੍ਹੀ ਹੈ ਹੀ ਹੈ, ਪਰ ਨਾਲ ਇਹਦੇ ਸਾਡੇ ਅੱਗੇ ਸਮੱਸਿਆ ਅੱਗੇ ਜਾ ਕੇ ਇਹ ਵੀ ਹੈ ਕਿ ਜਿਨ੍ਹਾਂ ਨੇ ਗੀਤਕਾਰੀ, ਸਾਹਿਤਕ ਗੀਤਕਾਰੀ ਦੇ ਵਿੱਚ, ਇੱਕ ਤਾਂ ਇਹ ਗੱਲ ਮੋਟੀ ਜਿਹੀ ਗੱਲ ਰੱਖ ਲਓ, ਜਿਨ੍ਹਾਂ ਨੇ ਗੀਤਕਾਰੀ ਦੇ ਵਿੱਚ ਜਿਹੜੇ ਪਏ ਆ ਸਾਡੇ ਦੋਸਤ, ਉਹ ਥੋੜ੍ਹਾ ਬਹੁਤਾ ਸਾਡੀ ਜਿਹੜੀ ਪੰਜਾਬੀ ਦੀ ਜਿਹੜੀ ਹੁਣ ਤੱਕ ਦਾ ਇਤਿਹਾਸ ਹੈ ਗੀਤਕਾਰੀ ਦਾ, ਉਹ ਪੜ੍ਹ ਲੈਣਾ ਚਾਹੀਦਾ ਕਿ ਸਾਡੇ ਪੰਜਾਬੀ ਦੀ ਗੀਤਕਾਰੀ ਜਿਹੜੀ ਪਹਿਲਾਂ ਸਾਡੀ ਰਹੀ ਹੈ, ਉਹ ਬਲੱਗਣ ਵਰਗਿਆਂ ਨੇ ਕੀ ਕੁਝ ਲਿਖਿਆ, ਚਮਨ ਲਾਲ ਚਮਨ ਨੇ ਕਿਵੇਂ ਕਿਸ ਤਰ੍ਹਾਂ ਲਿਖਿਆ, ਇਹ ਸਾਰੇ ਲੋਕ ਸੀ ਇਹ ਗੀਤ ਪਰ ਗੀਤ ਨੂੰ ਕਿਸ ਤਰ੍ਹਾਂ ਅੱਗੇ ਵਧਾਉਂਦੇ ਸੀ, ਇਹ ਪਹਿਲਾਂ ਪੜ੍ਹ ਲੈਣਾ ਚਾਹੀਦਾ ਹੈਗਾ। ਤੇ ਫਿਰ ਜਿਹੜੀਆਂ ਸਾਡੀਆਂ ਪਰੰਪਰਾਵਾਂ ਹੈ ਉਹਦੇ ਮੁਤਾਬਕ ਥੋੜ੍ਹਾ ਬਹੁਤਾ ਰੱਖ ਕੇ ਅੱਗੇ ਸਾਨੂੰ ਉਹਦੇ ਮੁਤਾਬਕ ਹੀ ਅੱਗੇ ਸਾਨੂੰ ਚੱਲਣਾ ਚਾਹੀਦਾ ਹੈਗਾ। ਇਹ ਗੀਤ ਤੁਹਾਨੂੰ ਇਹ ਸਾਰਾ ਕੁਝ ਪੜ੍ਹ ਕੇ ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਬੈਠ ਜੇ, ਸੈਟਲ ਹੋ ਜੇ ਕਿ ਗੀਤ ਦੀ ਮੰਗ ਕੀ ਹੈ, ਗੀਤ ਆਪਣੇ ਤੌਰ 'ਤੇ ਹੈ ਕੀ, ਕਵਿਤਾ ਨਾਲੋਂ ਕਿੱਥੇ ਫਰਕ 'ਚ ਖੜ੍ਹਾ ਹੈ, ਗਜ਼ਲ ਨਾਲੋਂ ਕਿੱਥੇ ਫਰਕ 'ਚ ਖੜ੍ਹਾ ਹੈ। ਮੈਂ ਕੋਈ ਗੱਲ ਕਿਤੇ ਹੋਇਆ ਸੀ, ਮੈਂ ਕਿਹਾ ਸੀ ਵੀ ਜਿਹੜਾ ਸਾਨੂੰ ਜੇ ਗਜ਼ਲ ਨੂੰ ਤੁਸੀਂ ਇਸ ਰੂਪ 'ਚ ਲੈਣਾ ਹੈਗਾ ਕਿ ਉਹਦਾ ਵੇਖੋ ਜੀ ਪਹਿਲਾਂ ਉਹਦਾ ਮਤਲਾ ਹੈ, ਫਿਰ ਉਹਦੇ ਦੋ ਸ਼ੇਅਰ ਹੈ ਅਤੇ ਫਿਰ ਅੱਗੇ ਜਾ ਕੇ ਫਿਰ ਉਹਦਾ ਤੀਜੀ ਉਹਦੀ ਦੇਰ ਦੀ ਉਹਦੇ ਨਾਲ ਜਿਹੜਾ ਕਾਫੀਆ ਉਹ ਮਿਲਦਾ। ਅਤੇ ਮੈਂ ਫਿਰ ਕਹਿਣਾ ਕਿ ਜਦੋਂ ਗੀਤ ਇਹ ਗਾਇਆ ਜਾਂਦਾ ਹੈ, ਇਹ ਗਾਇਆ ਜਾਂਦਾ, ਸਾਡਾ ਰਿਕਾਰਡਡ ਹੋਇਆ, ਰਫੀ ਨੇ ਕੀਤਾ ਕਿ ਜਾਚ ਮੈਨੂੰ ਆ ਗਈ ਗਮ ਖਾਨ ਦੀ, ਹੌਲੀ ਹੌਲੀ ਰੋ ਕੇ ਜੀ ਪਰਚਾਉਣ ਦੀ। ਮੈਂ ਕਿਹਾ ਇਹਦਾ ਸਾਰੇ ਸਾਰਾ ਜਿਹੜਾ ਸਟਰਕਚਰ ਹੈ ਉਹ ਜਿਹੜੀ ਸਾਡੀ ਗਜ਼ਲ ਹੈ ਉਹਦਾ ਸਟਰਕਚਰ ਹੈਗਾ, ਪਰ ਇਹਦਾ ਜਿਹੜਾ ਵਿਸ਼ਾ ਹੈ ਉਹ ਵਿਸ਼ਾ ਗਜ਼ਲ ਵਾਲਾ ਨਹੀਂ ਗਾ। ਸੋ ਜਦੋਂ ਇਸ ਤਰ੍ਹਾਂ ਤੁਸੀਂ ਇਹ ਅੰਤਰ ਕਰੋ ਫੇਰ ਹੀ ਤੁਹਾਨੂੰ ਪਤਾ ਲੱਗੂਗਾ ਤੁਸੀਂ ਕਿੱਥੇ ਜੇ ਖੜ੍ਹੇ ਹੈਗੇ ਗੀਤਕਾਰੀ ਦੇ ਵਿੱਚ। ਸੋ ਇਸ ਪੱਖੋਂ ਮੇਰੀ ਸੁਮਨ ਨੂੰ ਵੀ ਗੁਜ਼ਾਰਿਸ਼ ਹੈਗੀ ਆ, ਬਾਕੀ ਦੋਸਤਾਂ ਨੂੰ ਵੀ, ਕਿ ਪਹਿਲਾਂ ਗੀਤ ਨੂੰ ਸਮਝੋ ਕਿ ਗੀਤ ਨੂੰ ਆਪਾਂ ਬਾਕੀ ਵਿਧਾਵਾਂ ਨਾਲੋਂ ਸੋਹਲ ਪਿੰਡੇ ਵਾਲਾ ਕਿਉਂ ਕਹਿ ਦਿੰਦੇ ਹੈਗੇ। ਸੋਹਲ ਪਿੰਡੇ ਦਾ ਚਾਹੇ ਬੰਦਾ ਚਾਹੇ ਔਰਤ ਹੈ, ਉਹਦੇ ਆਪਦੇ ਇੱਕ ਤਕਾਜ਼ੇ ਹੈ, ਉਹਦੀ ਆਪਣੀ ਇੱਕ ਉਹਦੀ ਆਪਣਾ ਸੁਭਾਅ ਹੈਗਾ। ਸੋ ਗੀਤ ਵੀ ਸਾਰੀਆਂ ਵਿਧਾਵਾਂ ਨਾਲੋਂ ਸੋਹਲ ਹੈ ਤੇ ਜਦੋਂ ਇਹਦੇ ਉੱਤੇ ਵਿਚਾਰ ਦਾ ਤੇ ਸ਼ਬਦਾਂ ਦਾ ਬੋਝ ਪਾਓਗੇ ਤਾਂ ਫਿਰ ਗੀਤ ਨਹੀਂ ਰਹਿਣਾ। ਇਸ ਪੱਖੋਂ ਗੀਤ ਦੇ ਬਾਰੇ ਪਹਿਲਾਂ ਸਮਝ ਵੀ ਸਾਨੂੰ ਸਮਝ ਉਹ ਆ ਜਾਣੀ ਚਾਹੀਦੀ ਹੈਗੀ ਹੈ।
ਫਿਰ ਇਹਦੇ ਵਿੱਚੋਂ ਜਦੋਂ ਇਹ ਸਾਰੀਆਂ ਗੱਲਾਂ ਕੁਝ ਗੀਤ ਦੇ ਬਾਰੇ ਜਦੋਂ ਮੈਂ ਸੋਚਦਾ ਹੈ, ਤਾਂ ਜਦੋਂ ਮੈਂ ਇਸ ਖਰੜ ਨੂੰ ਦੇਖਦਾ ਹੈ, ਇਹਦੇ ਗੀਤਾਂ ਨੂੰ ਦੇਖਦਾ ਹੈ, ਤੇ ਬਹੁਤ ਸਾਰੇ ਜਿਹੜੇ ਹੈਗੇ ਆ, ਜੇ ਕਹੀਏ ਉਹਦੇ ਪੈਰਾਡਾਈਮ ਗੀਤ ਦੇ, ਉਹ ਕਿੱਥੇ ਕਿੱਥੇ ਉਲੰਘਣਾ ਹੋ ਰਹੀ ਹੈ, ਕਿੱਥੇ ਕਿੱਥੇ ਗੀਤਕਾਰ ਜਿਹੜਾ ਸਫਲ ਹੋ ਰਿਹਾ, ਫਿਰ ਸਾਡੇ ਸਾਹਮਣੇ ਉਹ ਆ ਜਾਂਦਾ ਹੈ। ਇੱਕ ਸਮੱਸਿਆ ਜਿਹੜੀ ਗੀਤ ਦੇ ਵਿੱਚ ਸੁਮਨ ਦੇ ਸਾਹਮਣੇ ਆਉਂਦੀ ਹੈ ਇਸ ਖਰੜੇ ਦੇ ਵਿੱਚ, ਉਹ ਸਮੱਸਿਆ ਇਹ ਹੈ ਜਿਹੜੀ ਕਿ ਆਮ ਪ੍ਰਗੀਤ ਵਾਲਿਆਂ ਕੋਲੇ ਹੁੰਦੀ ਹੈ। ਜਿਹੜੇ ਤੁਕਬੰਦੀ 'ਚ ਲਿਖਦੇ ਆ ਉਹਨਾਂ ਕੋਲੇ ਸਮੱਸਿਆ ਆਮ ਹੁੰਦੀ ਹੈ ਵੀ ਜੋ ਮਰਜ਼ੀ ਹੋਵੇ ਜੀ, ਅਸੀਂ ਤਾਂ ਤੁਕ ਨਾਲ ਤੁਕ ਰਲਾਉਣੀ ਹੈ, ਉਹਦੇ ਅਰਥ ਹੋਣ ਜਾਂ ਨਾ ਹੋਣ, ਉਹਦੇ ਵੱਡੇ ਅਰਥ ਕੋਈ ਹੋਣ ਜਾਂ ਨਾ ਹੋਣ, ਪਰ ਅਸੀਂ ਤੁਕ ਨਾਲ ਤੁਕ ਰਲਾਉਣੀ ਹੈਗੀ। ਜਦੋਂ ਫਿਰ ਇਹ ਸਮੱਸਿਆ ਆ ਜਾਂਦੀ ਹੈਗੀ ਹੈ ਤਾਂ ਤੁਸੀਂ ਸੁਚੇਤ ਨਹੀਂ ਹੁੰਦੇਗੇ ਕਿ ਤੁਸੀਂ ਜਦੋਂ ਤੁਕ ਨਾਲ ਤੁਕ ਰਲਾਉਣਾ, ਜਿਹੜਾ ਸ਼ਬਦ ਉਹਦੇ ਲਈ ਵਰਤਦੇ ਹੋ, ਜਿਹੜਾ ਤੁਸੀਂ ਕਾਫੀਆ ਵਰਤਦੇ ਹੋ ਉਹਦੇ ਲਈ, ਉਹ ਕਾਫੀਏ ਦੇ ਜਿਹੜੇ ਅਰਥ ਹੈ ਉਹ ਕਿੰਨੇ ਕੁ ਭਾਵਪੂਰਤ ਹੈ, ਉਹ ਸਮਝਣੀ ਚਾਹੀਦੀ ਹੈ ਗੱਲ। ਇੱਕ ਤਾਂ ਮੈਨੂੰ ਇਹ 'ਚ ਇਹ ਲੱਗਿਆ ਕਿ ਜਿਹੜਾ ਸਾਡੇ ਕੋਲ ਜਿਹੜਾ ਇਹਨਾਂ ਦੀ ਗੀਤਾਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੀ ਤੁਕਬੰਦੀ ਜਿਹੜੀ ਲਾਉਣੀ ਹੈ ਧੱਕੇ ਨਾਲ, ਉਹ ਕਦੇ ਕਦੇ ਰੜਕਦੀ ਹੈ। ਇਸ ਪੱਖੋਂ ਸੁਚੇਤ ਹੋਣ ਦੀ ਲੋੜ ਹੈਗੀ ਹੈ। ਜਦੋਂ ਇਹ ਗੱਲ ਆਈ ਸਾਡੇ ਅੱਗੇ ਕਿ ਕਮਾਲ ਹੋ ਗਿਆ, ਨਿਹਾਲ ਹੋ ਗਿਆ, ਇਸ ਤਰ੍ਹਾਂ ਦੇ ਜਦੋਂ ਫਿਰ ਆਉਂਦਾ ਤੇ ਫਿਰ ਬੰਦਾ ਉਵੇਂ ਜੋੜਨ ਲੱਗ ਜਾਂਦਾ ਹੈਗਾ। ਮੈਂ ਜਦੋਂ ਮਾੜਾ ਮੋਟਾ ਕੋਈ ਲਿਖਦਾ ਗੀਤ ਬਾਰੇ ਜਾਂ ਹੋਰ, ਮੇਰੇ ਅੱਗੇ ਵੀ ਇਹ ਸਮੱਸਿਆ ਆਉਂਦੀ ਹੈ, ਪਰ ਸਮੱਸਿਆ ਨੂੰ ਹੱਲ ਕਿਵੇਂ ਕਰਨਾ ਹੈ, ਉਹ ਦੋ ਇਹ ਮੈਂ ਜਿਵੇਂ ਹੱਲ ਕਰਦਾ, ਮੈਂ ਉਹ ਤਾਂ ਤੁਹਾਨੂੰ ਦੱਸ ਦਿੰਦਾ ਹੈਗਾ, ਬਾਕੀ ਤੁਹਾਡੇ ਆਪਣੇ ਹੱਲ ਹੈ ਕਿ ਤੁਹਾਡੇ ਕੋਲੇ ਡਿਕਸ਼ਨਰੀਆਂ ਕਈ ਹੋ ਗਈਆਂ, ਤੁਹਾਡੇ ਕੋਲੇ ਸ਼ਬਦਾਂ ਦਾ ਭੰਡਾਰ ਹੋਵੇ, ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਗੱਲ ਫਿੱਟ ਨਹੀਂ ਆਉਂਦੀ ਗੀ, ਤਾਂ ਫਿਰ ਚਾਹੇ ਉਰਦੂ ਦਾ ਸ਼ਬਦ ਹੈ ਜਿਹੜਾ ਪਾਪੂਲਰ ਸ਼ਬਦ ਹੈ, ਚਾਹੇ ਉਹ ਆ ਤੁਹਾਡੇ ਕੋਲੇ, ਚਾਹੇ ਤੁਹਾਡੇ ਕੋਲੇ ਹਿੰਦੀ ਦਾ ਸ਼ਬਦ ਹੈ ਜਿਹੜਾ ਪਾਪੂਲਰ ਸ਼ਬਦ ਹੈ ਉਹ ਹੈ, ਤੇ ਜੇ ਪੰਜਾਬੀ ਦਾ ਸਾਡੇ ਕੋਲ ਪਹਿਲਾਂ ਹੈਗਾ ਹੀ ਹੈ। ਸੋ ਜਿਹੜੀ ਭਾਸ਼ਾ ਦੇ ਸ਼ਬਦਾਵਲੀ ਤੁਸੀਂ ਜਾਣਦੇ ਹੋ, ਉਹਦੀਆਂ ਜਿਹੜੀ ਅੱਗੇ ਡਿਕਸ਼ਨਰੀ ਹੈਗੀਆਂ, ਉਹਨਾਂ ਤੱਕ ਵੀ ਤੁਹਾਡੀ ਪਹੁੰਚ ਹੋਣੀ ਚਾਹੀਦੀ ਹੈ। ਉਹ ਦੇਖੋ ਕਿ ਸ਼ਬਦ ਦਾ ਜਿਹੜਾ ਸ਼ੇਡ ਹੈ, ਉਹ ਸ਼ੇਡ ਕਿਹੋ ਜਿਹਾ ਇੱਥੇ ਫਿੱਟ ਬੈਠੂਗਾ, ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ। ਮੈਂ ਆਪ ਕਈ ਵਾਰ ਇਹਨਾਂ ਦੂਜੀ ਤੀਜੀ ਵਾਰ ਵੀ ਆਪਣੀ ਆਪਦੀ ਕਵਿਤਾ ਦੇ ਵਿੱਚ ਉਹ ਸ਼ਬਦਾਂ ਦੀ ਸ਼ੇਡ ਬਦਲਦਾ ਵੀ ਇੱਥੇ ਗੱਲ ਆਹ ਨਹੀਂ ਬਣਦੀ, ਇੱਥੇ ਗੱਲ ਆਹ ਬਣਦੀ ਹੈਗੀ ਆ। ਅੱਜ ਕਮੀਜ਼ ਨਾਲ ਜਿਹੜੀ ਮੇਰੀ ਪੱਗ ਦਾ ਰੰਗ ਹੈਗਾ, ਅੱਜ ਨਹੀਂ ਉਹ ਇਹਦਾ ਆਹ ਹੀ ਢੁਕੂਗਾ, ਦੂਜਾ ਨਹੀਂ ਢੁਕਦਾ ਗਾ। ਸੋ ਸ਼ੇਡ ਜਿਹੜਾ ਸ਼ਬਦ ਹੁੰਦਾ ਹੈ, ਉਹ ਉਹਦੇ ਵੱਲ ਵੀ ਦੇਖਣ ਦੀ ਲੋੜ ਹੋ ਗਈ ਹੈ। ਇੱਕ ਤਾਂ ਮੇਰਾ ਸੁਜੈਸ਼ਨ ਇਹ ਹੈ ਕਿ ਜਿਹੜੀ ਤੁਕਬੰਦੀ ਜਦੋਂ ਅਸੀਂ ਕਰਦੇ ਹੈਗੇ ਆ, ਇਸ ਪੱਖੋਂ ਸੁਚੇਤ ਹੋਣ ਦੀ ਲੋੜ ਹੈਗੀ ਹੈ। ਦੂਜੀ ਗੱਲ ਇੱਕ ਇਹ ਹੈ ਕਿ ਇੱਥੇ ਗੱਲ ਉੱਭਰ ਕੇ ਵੀ ਆ ਗਈ, ਪਕੜੀ ਵੀ ਕਈ ਦੋਸਤਾਂ ਨੇ ਕਿ ਇਹਦੇ ਗੀਤਾਂ ਦੇ ਵਿੱਚ ਜਦੋਂ ਆਪਾਂ ਗੀਤ ਲਿਖਦੇ ਹਾਂ ਤਾਂ ਉਹਦੇ ਵਿੱਚ ਇੱਕ ਮਹਾ ਬਿੰਬ ਉੱਭਰਦਾ। ਉਹ ਮਹਾਬਿੰਬ ਜਿਹਨੂੰ ਮੈਂ ਮਹਾਬਿੰਬ ਕਹਿਣਾ, ਉਹ ਮਹਾਬਿੰਬ ਸੁਹੱਪਣ ਦਾ ਹੋ ਸਕਦਾ, ਬਿਊਟੀ ਦਾ ਹੋ ਸਕਦਾ, ਅਧਿਆਤਮਿਕਤਾ ਦਾ ਹੋ ਸਕਦਾ ਮਹਾਬਿੰਬ। ਉਹ ਤੁਹਾਡਾ ਜੇ ਪ੍ਰੋਗਰੈਸਿਵ ਕੋਈ ਥਾਟ ਦਾ ਜਿਹੜਾ ਮਹਾਬਿੰਬ ਹੈ, ਉਹ ਹੋ ਸਕਦਾ ਹੈਗਾ। ਗੀਤ ਦੇ ਵਿੱਚੋਂ ਕਦੇ ਵੀ ਆਪਣਾ ਜਿਹੜਾ ਉਹਦੇ ਵਿੱਚ ਤੁਸੀਂ ਮਹਾਬਿੰਬ ਸਿਰਜਦੇ ਹੋ, ਉਹ ਤੋਂ ਬਾਹਰ ਨਾ ਜਾਓ। ਇਹ ਨਾ ਹੋਵੇ ਇੱਕ ਬੰਦ ਦੇ ਵਿੱਚ ਹੋਰ ਤਰ੍ਹਾਂ ਗੱਲ ਕਰ ਰਹੇ ਹੋ ਤੁਸੀਂ, ਅਗਲੇ ਬੰਦ ਦੇ ਵਿੱਚ ਹੋਰ ਤਰ੍ਹਾਂ ਗੱਲ ਹੋ ਰਹੀ ਹੈ। ਫਿਰ ਅਗਲੇ ਬੰਦ ਥੋੜ੍ਹਾ ਇਹ ਯਾਦ ਆ ਰਿਹਾ ਹੈਗਾ ਕਿ ਉੱਥੇ ਚੀਮਾ ਸਾਹਿਬ ਬੈਠਣਗੇ, ਮੈਂ ਉੱਥੇ ਪ੍ਰੋਗਰੈਸਿਵ ਗੱਲ ਕਰਦਾ, ਹੁਣ ਮੈਂ ਮਜ਼ਦੂਰਾਂ ਕਿਸਾਨਾਂ ਦੀ ਗੱਲ ਕਰਦਾ, ਫਿਰ ਉਹ ਉੱਧਰ ਨੂੰ ਪੈ ਜਾਂਦੇ ਹੈਗੇ ਆ। ਇੰਝ ਨਹੀਂ ਗੱਲ। ਇਹ ਜਿਹੜਾ ਤੁਹਾਡਾ ਮੇਨ ਬਿੰਬ ਹੈਗਾ, ਉਹਦੇ ਦੁਆਲੇ ਹੀ ਸਾਰੀ ਗੱਲ ਰੱਖਣ ਦੀ ਲੋੜ ਹੈਗੀ ਹੈ। ਗਜ਼ਲ ਦੇ ਵਿੱਚ ਆਮ ਕਿਹਾ ਜਾਂਦਾ, ਮੈਂ ਉਹਦਾ ਕੋਈ ਮਾਹਰ ਨਹੀਂ ਗਾ, ਕਿ ਹਰ ਸ਼ੇਅਰ ਦਾ ਆਪਣਾ ਆਪਣਾ ਆਜ਼ਾਦਾਨਾ ਜਿਹੜਾ ਉਹਦਾ ਜਿਹੜੀ ਉਹਦੀ ਹਸਤੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਵਿਸ਼ੇ ਵੀ ਬਦਲ ਲੈਂਦੇ ਹੋ ਹੈਗੇ ਆ। ਪਰ ਗੀਤ 'ਚ ਇਹ ਗੱਲ ਨਹੀਂ ਚੱਲਦੀ ਗੀ। ਸੁਮਨ, ਇਹ ਗੱਲ ਦਾ ਥੋੜ੍ਹਾ ਖਿਆਲ ਰੱਖਣ ਦੀ ਲੋੜ ਹੈਗੀ ਹੈ। ਅਗਲੀ ਹੈਗੀ ਹੈ ਗੱਲ, ਫਿਰ ਦੁਬਾਰਾ ਗੱਲ ਆ ਜਾਂਦਾ ਮੈਂ ਸ਼ਬਦਾਵਲੀ ਦੀ, ਕਿ ਜਦੋਂ ਗੀਤਕਾਰ ਲਿਖਦਾ ਹੈ, ਉਹ ਬਾਕੀ ਵਿਧਾਵਾਂ ਦੇ ਨਾਲ ਉਹਦੀ ਸ਼ਬਦਾਵਲੀ ਵੀ ਵੱਖਰੀ ਹੋਏਗੀ। ਇਹ ਗੱਲ ਦਾ ਖਿਆਲ ਰੱਖੋ ਕਿ ਜਦੋਂ ਤੁਸੀਂ ਥਾਟ ਜਿਹੜਾ ਦੇ ਰਹੇ ਹੋ, ਜਿਹੜਾ ਉਹਦੇ ਵਿੱਚ ਬਿੰਬ ਬਣਾ ਰਹੇ ਹੋ, ਉਹ ਮੱਧਕਾਲੀ ਚਿੰਤਨ ਦਾ ਬਿੰਬ ਹੈ ਕਿ ਵਰਤਮਾਨ ਜਿਹੜਾ ਸਾਡਾ ਆਧੁਨਿਕ ਦੌਰ ਆ ਉਹਦਾ ਬਿੰਬ ਹੈ। ਜਦੋਂ ਤੁਸੀਂ ਇਸ ਤਰ੍ਹਾਂ ਪੇਸ਼ ਕਰੋ, ਤੁਹਾਡੇ ਕੋਲੇ ਜਿਹੜਾ ਆਧੁਨਿਕ ਦੌਰ ਦਾ ਬਿੰਬ ਹੈ ਤੇ ਤੁਸੀਂ ਮੱਧਕਾਲੀ ਸ਼ਬਦਾਵਲੀ ਚ ਆ ਕੇ ਉਹਦੀ ਫਿੱਟ ਕਰਨਾ ਚਾਹੋਗੇ, ਚਰਖਾ, ਪੂਣੀਆਂ, ਗਲੋਟਾ, ਇਹ ਜਦੋਂ ਤੁਸੀਂ ਉਹਦੇ ਆਪਦੇ ਸ਼ਬਦ ਉਹਦੇ ਵਿੱਚ ਫਿੱਟ ਕਰਨਾ ਚਾਹੋਗੇ, ਤੁਸੀਂ ਫਿਰ ਨੇੜੇ ਨਹੀਂ ਪੁੱਜ ਸਕਦੇ। ਜਿਹੜਾ ਤੁਸੀਂ ਜਿਹੜਾ ਉਹ ਬਿੰਬ ਸਿਰਜ ਰਹੇ ਹੋ, ਵਰਤਮਾਨ ਦੌਰ ਦੀ ਜਦੋਂ ਗੱਲ ਕਰ ਰਹੇ ਹੈਗੇ ਆ। ਇਹ ਵੀ ਕਦੇ ਕਦੇ ਜਿਹੜਾ ਆਉਂਦਾ ਹੈਗਾ, ਜਦੋਂ ਇਹ ਗੱਲ ਕਹਿੰਦਾ ਇਹ ਮੈਂ ਅਵੱਲੜਾ ਰੋਗ ਜਿੰਦ ਨੂੰ ਲਵਾ ਲਿਆ, ਇਹ ਕਸਿਆ ਪਿੱਛੇ ਇੱਕ ਸ਼ਬਦ ਹੈ ਸਾਡੇ ਕੋਲ ਇੱਕ, ਜੇ ਸ਼ਬਦਾਂ ਦੀ ਆਪਾਂ ਜੇ ਕਹੀਏ ਇੱਕ ਲਾਈਨ ਹੈਗੀ ਹੈ ਜਿਹੜੀ ਕਿ ਜੇ ਅਸੀਂ ਆਧੁਨਿਕ ਬਿੰਬ ਦੇ ਵਿੱਚ ਇਹਨੂੰ ਫਿੱਟ ਕਰਨਾ ਚਾਹੀਏ ਤਾਂ ਗੱਲ ਕੋਈ ਬਣਦੀ ਨਹੀਂ ਗੀ, ਰਿਪੀਟ ਹੋ ਜਾਂਦੀ ਹੈ ਗੱਲ। ਜਦੋਂ ਕਹੀਏ ਕਿ ਆਪਣੀ ਜਿੰਦ ਨੂੰ ਜਿਹੜਾ ਹੈ ਅਵੱਲੜਾ ਰੋਗ ਲਾ ਲਿਆ, ਇਹ ਅਵੱਲੜਾ ਰੋਗ ਤਾਂ ਅਸੀਂ ਹੀਰ ਰਾਂਝੇ ਤੋਂ ਲੈ ਕੇ ਪਹਿਲਾਂ ਤੋਂ ਵੀ ਸੁਣਦੇ ਰਹੇ ਹੈਗੇ ਆ। ਇਸ ਪੱਖੋਂ ਵੀ ਸ਼ਬਦਾਵਲੀ ਦੀ ਸਾਨੂੰ ਵੇਖਣ ਦੀ ਲੋੜ ਹੈਗੀ ਹੈ। ਫਿਰ ਇੱਕ ਇੱਥੇ ਗੱਲ ਆਈ ਸੀ ਆਪਣੇ, ਉਹਨੇ ਕੀਤੀ ਸੀ ਪਾਲ ਨੇ, ਉਹ ਇਹ ਤੇ ਹੁਣ ਇੱਕ ਜ਼ੰਜੀਰ ਦੀ ਗੱਲ ਕਰਿਆ ਇਹ ਹੁਣ ਮੇਰੇ ਕੋਲ ਹੈਗਾ ਸੀ ਉਹ ਗੀਤ, ਉਹ ਜੰਜੀਰ ਦੀ ਗੱਲ ਕਰ ਰਿਹਾ, ਉਹ ਜੰਜੀਰ ਨੂੰ ਇਹ ਕਹਿ ਰਿਹਾ, ਉਹ ਚੀਰ ਤੀ ਜੰਜੀਰ, ਵੇਖੋ ਕਿੱਥੇ ਹੈਗਾ। ਉਹ ਜੰਜੀਰ ਜਿਹੜੀ ਸੋਨੇ ਦੀ ਹੈ ਸੀ, ਉਹ ਜੀਰ ਸਾਡੇ ਪਾਈ ਹੋਈ ਗਲ 'ਚ ਉਹ ਚੀਰ ਤੀ।
ਸੋਨੇ ਦੀਆਂ ਜੰਜੀਰ।
ਹਾਂ, ਉਹ ਵੇਖੋ, ਉਹ ਜੰਜੀਰ ਚੀਰੀ ਨਹੀਂ ਜਾਂਦੀ, ਤੋੜੀ ਤਾਂ ਜਾਂਦੀ ਹੈ, ਚੀਰੀ ਨਹੀਂ ਜਾਂਦੀ। ਇਹ ਗੱਲ ਦਾ ਵੀ, ਇਹ ਜਦੋਂ ਆਪਾਂ ਇਹ ਵਰਤਦੇ ਹਾਂ, ਇਹ ਗੱਲ ਦਾ ਖਿਆਲ ਰੱਖੋ ਤੁਸੀਂ। ਤੇ ਇਹਦੇ ਨਾਲ ਹੀ ਜਿਹੜਾ ਸੁਮਨ ਦੀ ਇੱਕ ਕਿਤਾਬ ਪਹਿਲਾਂ ਆ ਚੁੱਕੀ ਹੈਗੀ ਹੈ, ਦੋ ਆ ਚੁੱਕੀਆਂ ਇਹ ਕਿਤਾਬਾਂ ਇਹਦੀਆਂ, ਪਰ ਮੈਨੂੰ ਤੁਸੀਂ ਇੱਕ ਦਿੱਤੀ ਹੈ ਅਜੇ ਤੱਕ, ਮਾਫ ਕਰਨਾ। ਕਿਤਾਬਾਂ ਆ ਚੁੱਕੀਆਂ ਦੀਆਂ ਇਹਨਾਂ ਦੇ ਦੋ। ਇਹਨਾਂ ਦੇ ਕੋਲ ਜਿਹੜੀ ਇੱਕ ਮਹਾਰਤ ਹੈ ਸੁਮਨ ਦੇ ਕੋਲ, ਉਹ ਅਜੇ ਉਹਦਾ ਨਾ ਸਦਉਪਯੋਗ ਨਹੀਂ ਹੋਇਆ ਜੋ ਮੈਂ ਸਮਝਦਾ ਹੈਗਾ। ਤੇ ਉਹ ਹੈ ਕਿ ਜਿਹੜੀ ਮਿੱਥ ਹੈ, ਸਾਡੀ ਭਾਰਤੀ ਮਿੱਥ ਹੈ, ਉਹ ਮਿੱਥ ਦੀ ਜਿਹੜੀ ਸਮਝ ਤੇ ਜਾਣਕਾਰੀ ਸੁਮਨ ਦੇ ਕੋਲੇ ਹੈਗੀ ਹੈ, ਉਹ ਬਹੁਤ ਘੱਟ ਲੇਖਕਾਂ 'ਚ ਮੈਂ ਦੇਖੀ ਹੈਗੀ ਹੈ। ਇਹ ਗੀਤਾਂ 'ਚ ਇਹਨੇ ਵਰਤਣੀ ਚਾਹੀ ਹੈਗੀ ਹੈ। ਸੋ ਜਦੋਂ ਇਹ ਮਿੱਥ ਦੀ ਗੱਲ ਕਰਦਾ ਹੈ, ਉਸ ਵੇਲੇ ਵੀ ਕਦੇ ਕਦੇ ਜਿਹੜੇ ਹੈਗੇ ਆ ਉਹ ਜਿਹੜਾ ਉੱਪਰਲਾ ਸਟੈਂਜਾ ਹੈਗਾ ਤੇ ਅੱਗੇ ਸਟੈਂਜਾ ਆਉਂਦਾ ਹੈਗਾ, ਉਹਦੇ ਨਾਲ ਉਹਦਾ ਮੇਲ ਨਹੀਂ ਖਾਂਦਾ ਹੈਗਾ। ਮਿੱਥ ਦੇ ਤੌਰ ਤੇ, ਆਪਣੇ ਤੌਰ ਤੇ ਇਹਦੀ ਆਪਣੀ ਇੱਕ ਮਹਾਰਤ ਹੈ। ਇਸ ਪੱਖੋਂ ਵੀ ਵਿਚਾਰ ਵੇਖਣ ਦੀ ਲੋੜ ਹੈਗੀ ਹੈ। ਬਾਕੀ ਸਾਰਾ ਜਿਹੜਾ ਖਰੜਾ ਹੈਗਾ, ਅਖੀਰ ਤੇ ਕੋਈ ਆਪਾਂ ਮਤਾ ਪਾਵਾਂਗੇ। ਵੈਸੇ ਮਤਾ ਤੇ ਪਈ ਗਿਆ ਸੀ ਲਗਭਗ, ਵੀ ਤਿੰਨ ਚਾਰ ਵਾਰੀ ਭਾਈ ਹੋਰ ਪੜ੍ਹ ਲਈਏ ਇਸ ਨੂੰ। ਉਹ ਲਗਭਗ ਮਤੇ ਵਾਲੀ ਗੱਲ ਹੀ ਆ ਸਾਰਿਆਂ ਦੀ, ਜਿੰਨੇ ਆਪਾਂ ਬੈਠੇ ਹੈਗੇ ਆ, ਵੀ ਇਹਨੂੰ ਤਿੰਨ ਚਾਰ ਵਾਰੀ ਹੋਰ ਪੜ੍ਹਾ ਲਈ, ਇਕੱਲੇ ਇਕੱਲੇ ਕੋਲੇ ਜਾ ਕੇ ਪੜ੍ਹਾ ਲਈ, ਠੀਕ ਹੈ ਨਾ? ਜਿਹੜਾ ਕੁੱਟ ਲਾਉਂਦਾ ਸ਼ਾਮ ਨੂੰ, ਉਹੋ ਜਿਹੇ ਕੋਲੇ ਵੀ ਚਲਾ ਜਾਈ, ਪਰ ਉਹਦੇ ਕੋਲ ਇਹ ਗੁਣ ਹੋਇਆ ਤਾਂ ਜਿਹੜੇ ਕੁਝ ਦੱਸਣ ਦਾ।
ਕਿਤੇ ਉਸਤਾਦ ਕੋਲ ਵੀ ਲਿਜਾਣਾ
ਸਿੱਧੂ ਸਾਹਿਬ ਬੜੇ ਹੱਸਦੇ ਆ। ਸੋ ਇਸ ਕਰਕੇ ਇਹਨੂੰ ਹਜੇ ਪੜ੍ਹਾ ਲਈ ਇੰਡੀਵਿਜੂਅਲ ਤੌਰ ਤੇ, ਐ ਬੈਠਕ ਦੇ ਤੌਰ ਤੇ ਨਹੀਂ, ਇੰਡੀਵਿਜੂਅਲ ਤੌਰ ਤੇ ਪੜ੍ਹਾ ਲਈ। ਸੋ ਬਹੁਤ ਬਹੁਤ ਇਹਨੂੰ ਸ਼ਾਬਾਸ਼ ਹੈ ਇਸ ਦਲੇਰੀ ਦੀ ਕਿ ਇਹਨੇ ਆਪਦਾ ਖਰੜਾ ਸਾਡੇ ਸਾਹਮਣੇ, ਸਾਡੇ ਵਿੱਚ ਲੈ ਕੇ ਆਏ ਹੈ। ਇਹਦੇ ਨਾਲ ਹੀ ਇਹਨਾਂ ਨੇ ਉਹ ਦੋ ਕਿਤਾਬਾਂ ਕਾਪੀਆਂ ਦੇਣ ਨਾਲੋਂ ਅੱਗੇ ਉਹ ਆਪਣੀ ਗੀਤਾਂ ਦੇ ਵਿੱਚ, ਗੀਤਕਾਰੀ ਦੇ ਵਿੱਚ ਇਹ ਪੈਰ ਪਾ ਰਹੇ ਹੈ। ਇਹ ਪੈਰ ਇਹਨਾਂ ਦੇ ਸ਼ੁਭ ਹੋਣ ਤੇ ਇਹਦੇ ਨਾਲ ਹੀ ਅਸੀਂ ਇਹਨਾਂ ਨੂੰ, ਮੇਰੇ ਵਰਗੇ ਬੰਦੇ ਤਾਂ ਇਹੀ ਕਹਿੰਦਾ, ਸਾਡੀਆਂ ਅਸੀਸਾਂ ਇਹਦੇ ਨਾਲ ਹੈਗੀ ਹੈ। ਸੋ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਅਸੀਂ
ਸ਼ੁਕਰੀਆ ਡਾਕਟਰ ਲਾਭ ਸਿੰਘ ਖੀਵਾ ਜੀ, ਬੜੀਆਂ ਮਹੱਤਵਪੂਰਨ ਆਪਣੇ ਅਨੁਭਵ ਚੋਂ ਇਹਨਾਂ ਨੇ ਗੱਲਾਂ ਕੀਤੀਆਂ ਔਰ ਇੱਕ ਇਹਨਾਂ ਦੀ ਗੱਲ ਨਾਲ ਮੈਂ ਵੀ ਸਹਿਮਤ ਹਾਂ ਕਿ ਸ਼ਬਦ ਤੁਸੀਂ ਲੈ ਲੈਣੇ ਚਾਹੀਦੇ, ਹੋਰ ਭਾਸ਼ਾ ਚੋਂ ਵੀ ਲੈ ਲੈਣੇ ਚਾਹੀਦੇ ਪ੍ਰਚਲਿਤ ਸ਼ਬਦ। ਜੇ ਹੁਣ ਕੁਸਮੁਸਾ ਨਹੀਂ ਲੈ ਸਕਦੇ, ਧੁੰਦਲਕਾ ਲੈਣ ਚ ਮੈਨੂੰ ਲੱਗਦਾ ਕਿ ਨੇੜੇ ਤੇੜੇ ਦਾ ਸ਼ਬਦ ਦਾ ਕੋਈ ਬਹੁਤਾ ਇਤਰਾਜ਼ ਨਹੀਂ ਹੋਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਔਰ ਤਜਿੰਦਰ ਦਾ ਨਾ ਇੱਕ ਮੈਸੇਜ।